ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪਹੁੰਚੇ ਹਾਂ ਬਾਈ ਸਤਨਾਮ ਸਿੰਘ ਦੇ ਕੋਲ, ਨਾਲ ਬਾਈ ਪ੍ਰਤਾਪ ਸਿੰਘ ਕੈਰੋਂ ਖੜਿਆ ਵੀਰ। ਤੇ ਪਸ਼ੂ ਦੋਸਤੋ ਅੱਜ ਬਾਈ ਸਤਨਾਮ ਸਿੰਘ ਦੇ ਕੋਲੇ 10 ਬਕਾਊ ਆ, ਜਿਨ੍ਹਾਂ ਦੇ ਵਿੱਚ ਦੋਸਤੋ 3 ਮੱਝਾਂ ਨੇ ਤੇ 7 ਵਹਿੜਾਂ ਨੇ। ਫਿਲਹਾਲ ਇਸ ਕਵਰੇਜ ਵਿੱਚ ਦੋਸਤੋ ਆਪਾਂ ਤੁਹਾਨੂੰ 5 ਵਹਿੜਾਂ ਦਿਖਾਉਣੀਆਂ, ਇੱਕ ਹੋਰ ਕਵਰੇਜ ਹੋਊਗੀ ਦੋਸਤੋ, ਉਹਦੇ 'ਚ 3 ਮੱਝਾਂ ਤੇ 2 ਵਹਿੜਾਂ ਤੁਹਾਨੂੰ ਦਿਖਾ ਦਾਂਗੇ, ਠੀਕ ਆ। ਸੋ ਦੋਸਤੋ ਅੱਜ ਤਰੀਕ ਤੁਸੀਂ ਨੋਟ ਕਰ ਸਕਦੇ ਜੇ, 11 ਦਸੰਬਰ ਨੂੰ ਆਪਾਂ ਇਹ ਕਵਰੇਜ ਕਰਦੇ ਹਾਂ। ਟਾਈਮ ਕੋਈ ਦੁਪਹਿਰ ਦੇ 1:30 ਵਜੇ ਦਾ ਸਮਾਂ, 1 ਵਜੇ ਦਾ ਸਮਾਂ ਹੈ, ਠੀਕ ਆ ਜੀ। ਵਹਿੜਾਂ ਜਿਹੜੀਆਂ ਅੱਜ ਤੁਹਾਨੂੰ ਇਸ ਕਵਰੇਜ ਵਿੱਚ ਦਿਖਾਉਣੀਆਂ ਦੋਸਤੋ 5 ਨਗ ਨੇ, 4 ਵਹਿੜਾਂ ਬਿਲਕੁਲ ਸੂਈਆਂ ਸਵਾਈਆਂ ਤੁਹਾਨੂੰ ਸਾਹਮਣੇ ਨਜ਼ਰ ਆ ਰਹੀਆਂ ਨੇ, ਇੱਕ ਵਹਿੜ ਗੱਭਣ ਆ ਜਿਹੜੀ ਆਪਾਂ ਤੁਹਾਨੂੰ ਲਾਸਟ ਵਿੱਚ ਦਿਖਾਉਣੀ ਹੈ। ਆਓ ਲੈਂਦੇ ਆ ਜਾਣਕਾਰੀ ਬਾਈ ਸਤਨਾਮ ਤੋਂ। ਬਾਕੀ ਦੋਸਤੋ 2 ਟਾਈਮ ਦੀ ਚਵਾਈ, 3 ਟਾਈਮ ਦੀ ਚਵਾਈ ਕਰ ਲਓ, ਤਸੱਲੀ ਤੁਸੀਂ ਕਰਨੀ ਹੈ। ਸੋਏ ਸਵਾਈ ਨਗ ਦੀ ਗੱਭਣ ਪਸ਼ੂ ਆਪਣਾ ਚੌਂ ਥਣਾਂ ਦਾ ਤਸੱਲੀ ਨਾਲ ਜਿਹੜਾ ਦੋਸਤੋ ਚੈੱਕ ਪਾਸ ਕਰਕੇ ਫੇਰ ਲੈ ਕੇ ਜਾਇਆ ਕਰੋ, ਠੀਕ ਆ ਜੀ। ਹਰ ਵਾਰ ਆਪਣੀ ਰਿਕੁਐਸਟ ਹੁੰਦੀ ਆ ਸਾਰੇ ਖਰੀਦਦਾਰ ਵੀਰਾਂ ਨੂੰ। ਸਭ ਤੋਂ ਪਹਿਲਾਂ ਬਾਈ ਸਤਨਾਮ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ।
ਬਾਈ ਪ੍ਰਤਾਪ, ਕੀ ਹਾਲ ਨੇ?
ਸਤਿ ਸ੍ਰੀ ਅਕਾਲ ਮਹਾਰਾਜ, ਹੋਰ ਠੀਕ ਠਾਕ?
ਸਤਿ ਸ੍ਰੀ ਅਕਾਲ ਮਹਾਰਾਜ, ਸਤਿ ਸ੍ਰੀ ਅਕਾਲ। ਤੇ ਅੱਛਾ ਬਾਈ ਸਤਨਾਮ, ਪਸ਼ੂ ਟੋਟਲ ਅੱਜ ਫਿਰ 10 ਨਗ ਆਪਣੇ ਕੋਲ, 7 ਵਹਿੜਾਂ ਤੇ ਤਕਰੀਬਨ 3 ਕੁ ਆਪਣੇ ਕੋਲ ਮੱਝਾਂ ਨੇ ਅੱਜ।
ਹਾਂਜੀ, ਆਪਣੇ ਕੋਲ 10 ਪਸ਼ੂ ਜੀ। ਮੱਝਾਂ, ਹਾਂਜੀ।
ਫਿਲਹਾਲ ਇਹ 5 ਵਹਿੜਾਂ ਦੇ ਵਿੱਚੋਂ 4 ਵਹਿੜਾਂ ਸੂਈਆਂ ਤੇ ਇੱਕ ਗੱਭਣ ਦਿਖਾਉਣੀ ਆ,
ਹਾਂਜੀ, ਇਹ ਗੱਭਣ ਬਹੁਤ ਵੱਡੀ ਵੱਛੀ ਹੈ ਜੀ।
ਠੀਕ ਆ ਜੀ। ਤੇ ਚੰਗੀਆਂ ਵਹਿੜਾਂ ਬਿਲਕੁਲ ਚਵਾਈਆਂ ਚੁਵੀਆਂ ਐ ਹੱਥੀ ਕਰਕੇ ਤਸੱਲੀਆਂ ਆਪਣੀਆਂ,
ਹਾਂਜੀ, ਸੂਈਆਂ ਸਵਾਈਆਂ ਚਾਰ ਬਿਲਕੁਲ ਜੀ, ਚਵਾਈ ਚੂਈ ਇੱਕ ਨੰਬਰ ਦੀ ਬਿਲਕੁਲ ਪਾਸ ਹੋਈਆਂ।
ਠੀਕ ਹੈ ਭਰਾ ਜੀ।
ਹਾਂਜੀ।
ਲਓ ਵੀ ਦੋਸਤੋ ਬਾਕੀ ਸ਼ੁਰੂਆਤ ਕਰਦੇ ਹਾਂ ਤੇ ਬਾਈ ਸਤਨਾਮ ਇੱਧਰੋਂ ਹੀ ਕਰ ਲਈਏ, ਇੱਥੋਂ ਨਾਲ ਦੀ ਵਹਿੜ ਤੋਂ।
ਹਾਂਜੀ, ਇਹ ਤੋਂ ਕਰ ਲਓ ਜੀ।
ਕੀ ਡਿਟੇਲ ਹੈ ਇਸ ਵਹਿੜ ਦੀ?
ਇਹ ਵੀ ਜੀ ਮਤਲਬ ਦੂਜਾ ਸੂਆ ਸੂਈ ਜੇ, ਪਰਸੋਂ ਦੀ ਸੂਈ ਇਹਦੇ ਮਗਰ ਵੱਛਾ ਜੀ, ਨਾੜੂ ਨਾਲ ਜੀ ਬਿਲਕੁਲ।
ਜੀ? ਠੀਕ ਹੈ ਜੀ।
ਹਾਂਜੀ, ਤੇ ਇਹ ਗਾਈ ਨਾ ਐ ਥਾਂ ਦੀ ਤੇ ਮਤਲਬ ਤਿੱਲੜ ਆ, ਤਿੰਨ ਥਾਣੇ ਆ ਇਹਦੇ।
ਅੱਛਾ ਜੀ, ਤਿੰਨ ਥਾਣਾ ਮਗਰਲੇ ਥਾਣੋਂ ਆ?
ਹਾਂਜੀ, ਐ ਥਾਂ ਦੀ, ਐ ਥਾਂ ਦੀ। ਹਾਂਜੀ, ਧਾਰਾਂ ਆਉਂਦੀਆਂ ਦੋ ਚਾਰ ਹੀ ਆਉਂਦੀਆਂ, ਮਤਲਬ ਆਪਾਂ ਤਿੱਲੜ ਕਰਕੇ ਲਈ, ਤਿੱਲੜ ਕਰਕੇ ਦੇਣੀ ਆ।
ਅੱਛਾ, ਉਲਟ ਬਹਿਣੀ ਵਾਲਾ, ਠੀਕ ਹੈ ਜੀ।
ਹਾਂਜੀ, ਤੇ
ਲਓ ਵੀ ਦੋਸਤੋ ਉਲਟ ਬਹਿਣੀ ਵਾਲੇ ਪਾਸੇ ਦੋਸਤੋ ਮਗਰਲਾ ਥਣ ਜਿਹੜਾ ਉਸ ਥਣੋਂ ਤੇਲ ਆ, ਧਾਰਾਂ ਬੇਸ਼ੱਕ ਕੋਈ ਸਿਮਦਾ ਹੋਊਗਾ, ਇੱਕ ਦੋ ਧਾਰਾਂ ਆਉਂਦੀਆਂ ਨੇ।
ਬਾਕੀ ਸੀਲ ਠੰਡੀ ਆ।
ਤਿੰਨ ਥਣ ਪ੍ਰੋਪਰ ਵਰਦੇ ਆ, ਤਿੰਨ ਥਣ ਮੰਨ ਕੇ ਕੋਈ ਸੌਦਾ ਕਰ ਲੇ।
ਤਿੰਨਾਂ ਦੀ ਚਵਾਈ ਬਹੁਤ ਮਾਰਦਾ ਦੋ ਧਾਰਾਂ ਦੀ।
ਮਾਰ ਦਿਓ ਜੀ, ਮਾਰ ਦਿਓ। ਇਸੇ ਤਰ੍ਹਾਂ ਬਹਿ ਕੇ ਦੋਸਤੋ ਠੰਡੀ ਧੀਰੀ ਆ ਵੈਸੇ, ਇਸੇ ਤਰ੍ਹਾਂ ਬਹਿ ਕੇ ਕੋਈ ਵੀਰਾਂ ਦੀ ਚਵਾਈ ਕਰ ਸਕਦਾ, ਠੀਕ ਆ। ਇਹ ਅਗਲੇ ਥਣ ਜਿਹੜੇ ਪ੍ਰੋਪਰ ਤੁਸੀਂ ਵੇਖ ਰਹੇ ਜੇ ਬਿਲਕੁਲ ਬਰਾਬਰ, ਬਿਲਕੁਲ ਉਂਗਲ ਜਿਹੜੀ ਮੋਟੀ ਧਾਰ ਆ। ਜਿਹੜਾ ਇੱਕ ਬਹਿਣੀ ਵਾਲੇ ਮਗਰਲੇ ਥਣ ਦੀ ਜਿਹੜੀ ਦੋਸਤੋ ਚਵਾਈ ਤੁਸੀਂ ਵੇਖ ਰਹੇ ਹੋ, ਠੀਕ ਆ। ਆਹ ਲਓ ਜੀ, ਪਰਸੋਂ ਦੀ ਸੂਈ ਆ, ਮਗਰ ਬੱਚਾ ਮੇਲ ਕਾਫ ਆ, ਨਾੜੂ ਬੱਚੇ ਦੇ ਨਾਲ ਆ।
ਚਵਾਈ ਬਹੁਤ ਜ਼ਿਆਦਾ ਸੋਹਣੀ ਲੱਗੀ ਵੀਰ ਜੀ। ਮਗਰ ਅੱਛਾ
ਲਿਆਓ ਖੋਲ ਕੇ ਤੋੜ ਕੇ ਦਿਖਾ ਦਈਏ।
ਉਹ
ਸੂਆ ਬਾਈ ਸਤਨਾਮ ਕਿੰਨਵਾਂ ਹੋਊਗੀ ਇਹ?
ਵੀਰ ਜੀ ਦੂਜਾ ਸੂਆ ਦੱਸਿਆ ਉਹਨਾਂ ਨੇ, ਉਸ ਮਤਲਬ ਭਾਵੇਂ ਕੋਈ ਦੂਜੇ ਨੂੰ ਮੰਨ ਲਏ, ਹੈ ਦੂਜੇ ਨਹੀਂ ਆ, ਤੇ ਭਾਵੇਂ ਕੋਈ ਤੀਜੇ ਨੂੰ ਮੰਨ ਲਏ, ਆਪਾਂ ਨੂੰ ਕੋਈ ਇਤਰਾਜ਼ ਨਹੀਂ।
ਲਓ ਜੀ ਦੂਜਾ ਸੂਆ ਅੱਗੋਂ ਮੰਨ ਕੇ ਖਰੀਦੀ ਆ, ਕੋਈ ਤੀਜਾ ਸੂਆ ਮੰਨ ਕੇ ਸੌਦਾ ਕਰ ਲਿਓ, ਠੀਕ ਆ।
ਅੰਦਰ ਲੈ ਨੌਕਰੀ ਡਾਕਾ ਹੀ ਹਾਂਜੀ, ਬਣਦੀ ਬੁਣਦੀ ਬਹੁਤ ਖਬਰਦਾਰ ਕਰਨ ਵਾਲੀ।
ਆ ਲਓ, ਠੀਕ ਆ ਜੀ,
ਬੋਲਾ ਵੀ ਇਹਦੇ ਕੋਲ ਇਸ ਟਾਈਮ ਤੇ 13 ਕਿਲੋ ਤੋਂ ਪਲੱਸ ਹੋਊਗਾ।
ਠੀਕ ਆ ਜੀ।
ਹਾਂ, ਉਹ ਪਰਲੇ ਪਾਸੇ ਨੁੱਕਰੀ ਅੰਦਰ ਨੁੱਕਰੀ।
13 ਕਿਲੋ ਤੋਂ ਜਿਹੜਾ ਦੋਸਤੋ ਪਲੱਸ ਬੌਲਾ, ਕਿਉਂਕਿ ਅੱਜ ਤੀਜਾ ਦਿਨ ਹੋ ਗਿਆ ਸੂਈ ਨੂੰ।
ਜੇ ਹਿਸਾਬ ਨਾਲ ਦੋਸਤੋ ਬਿਲਕੁਲ ਥਣ ਥੁਣ ਪੂਰਾ ਨਾਲ ਬਰਕਰਾਰ ਹੁੰਦਾ, ਵਰਦਾ ਹੁੰਦਾ, ਬਰਾਬਰ ਹੁੰਦਾ, ਤੇ ਮੈਂ ਨਾਲ ਗੱਲਾਂ ਗਾਂਹ ਦੀਆਂ ਸੀ। ਠੀਕ ਆ ਜੀ।
ਹਾਂਜੀ, ਫੇਰ ਤੇ ਅੰਤੀ ਕੋਈ ਨਹੀਂ ਵੱਛੀ ਦਾ।
ਤੇ ਕਿਉਂਕਿ ਭਾਂਡਾ ਬਹੁਤ ਸੋਹਣਾ, ਥਣ ਭਾਂਡੇ ਤੋਂ ਜਿਹੜਾ ਦੋਸਤੋ ਪਸ਼ੂ ਦੀ ਪਛਾਣ ਆ, ਤੇ ਆਰਡਰ ਦੀ ਕੁਆਲਿਟੀ ਕਾਫੀ ਬੈਸਟ ਸੀ। ਠੀਕ ਆ ਬਾਈ ਸਤਨਾਮ, ਕੀ ਇਹਦਾ ਫਿਰ ਲੈਣ ਦੇਣਾ, ਜੇਕਰ ਕੋਈ ਤਿਲ ਮੰਨ ਕੇ ਵੀ ਸੌਦਾ ਕਰਦਾ ਕੀ ਰਹੂਗਾ?
ਰੇਟ ਤੇ ਵੀਰ ਜੀ ਹੁਣ ਜਿੱਡੀ ਵੱਛੀ ਆ, ਚਲੋ ਥੋੜੀ ਸਾਂਭ ਦੀ ਬਾਜ ਲਾ ਕੇ ਵੱਛੀ ਦਾ ਤੇ ਅੰਤ ਕੋਈ ਨਹੀਂ।
ਹਾਂਜੀ
ਉਹਨੀ ਵੀਰ ਜੀ ਵੱਛੀ ਤੇ ਭਾਵੇਂ 40,000 ਦੀ ਵੇਚ ਲਈਏ, ਤੁਹਾਨੂੰ ਪਤਾ ਆਪਣਾ ਕੰਮ ਹੁੰਦਾ ਬਿਲਕੁਲ ਭਾਣਾ ਮਾਲ ਲਿਆ ਤੇ ਭਾਣਾ ਹੀ ਆਪਾਂ ਵੇਚਣਾ ਜੀ।
ਹਾਂਜੀ, ਆ ਬਿਲਕੁਲ।
ਤਿੰਨ ਘੱਟ 40,000 ਦੀ ਵੱਛੀ ਦੇ ਦਾਂਗੇ।
37 ਦੀ
ਹਾਂਜੀ
ਦੋ ਛੱਡ ਦੇ ਕਿਸੇ ਨੂੰ।
37।
ਦੋ ਛੱਡਦਾ।
ਚਲੋ ਕੋਈ ਨਹੀਂ, ਪ੍ਰਤਾਪ ਸਿੰਘ ਦੋ ਦੋ ਵੱਲ ਵੱਛੀ ਵੀਰ ਜੀ ਵੱਡੀ ਆ ਉਤਰਾ।
ਇਹ ਪ੍ਰਤਾਪ ਸਿੰਘ ਆਪਣਾ ਸਪੈਸ਼ਲ
ਹੁਣ ਨਾ ਕੋਈ ਘੱਟ ਵੱਧ ਕਰੂਗਾ, ਦੋ ਹੀ ਛੱਡਣਾ।
ਹਾਂਜੀ ਹਾਂਜੀ, ਆਪਣੀ ਇਹੋ ਮਤਲਬ ਬੇਨਤੀ, ਚਲੋ ਭੈਣ ਭਰਾ ਸਿਆਣੇ ਆ, ਰੇਟ ਆਪਣਾ ਬਿਲਕੁਲ ਫਿਕਸ ਹੈ।
ਦੋ ਹੀ ਛੱਡਣਾ। ਹਾਂ
ਅੱਗੇ ਵੀ ਆਪਾਂ ਉਦੋਂ ਵੀ ਆਖਿਆ ਤੇ ਕਿਸੇ ਭੈਣ ਭਰਾ ਨੇ ਜਿੱਦ ਨਹੀਂ ਕੀਤੀ, ਬਸ ਉਹੀ 200 ਰੁਪਏ ਛੋੜ ਆਪਾਂ ਮਾਨਤਾ ਨਾਲ ਅਗਲੇ ਨੂੰ ਕਰੀ ਗਏ।
ਬਿਲਕੁਲ।
ਤੇ ਚਲੋ
ਮੈਂ ਨਾ ਵੀ ਸਤਨਾਮ ਭਾਈ ਭਾਅ ਦੇ ਵਿੱਚ ਪਸ਼ੂ ਤੁਰਿਆ ਹੋਵੇ ਤੇ ਦਿੱਤੀ ਜਾਈਏ ਤਾਂ ਕੋਈ ਜਿੱਦ ਕਰਨ ਵਾਲੀ ਗੱਲ ਹੀ ਨਹੀਂ।
ਵੀਰ ਜੀ ਕੋਈ ਗੱਲ ਹੀ ਨਹੀਂ। ਵੇਖੋ ਹੁਣ ਉਦੋਂ ਆਪਾਂ ਪਾਈਆਂ ਸੀ 5-6 ਡੰਗਰ ਪਸ਼ੂ ਪਾਏ ਸੀਗੇ, ਸੇਲ ਹੋ ਗਏ।
ਹਾਂਜੀ
ਉਦੋਂ ਬਾਅਦ ਚ ਮਤਲਬ 5-6 ਪਸ਼ੂ ਕੱਲ੍ਹ ਪਰਸੋਂ ਸੇਲ ਹੋ ਗਏ ਜੀ।
ਠੀਕ ਆ ਜੀ, ਚਲੋ ਬਹੁਤ ਵਧੀਆ ਗੱਲ ਆ।
ਹਾਂਜੀ, ਤੇ ਫੇਰ ਆ ਗਈਆਂ ਕਰਮਾਂ।
ਜਦੋਂ ਭਾਅ ਨਾਲ ਮਾਲ ਆ ਤੇ ਭਾਜੀ ਫਿਰ ਭਾਅ ਨਾਲ ਹੀ ਵਿਕਣਾ।
ਹਾਂਜੀ,
ਬਿਲਕੁਲ ਬਿਲਕੁਲ। ਲਓ ਵੀ ਦੋਸਤੋ 35,000 ਦੀ ਲੈਣ ਦੇਣ ਹੋ ਜੂਗੀ।
ਹੁਣ ਵੱਛੀ 40-42 ਹਜ਼ਾਰ ਦੀ ਵੇਚ ਲਈਦੀ ਆ, ਛੋਟੀ ਥੋੜਾ ਕਿਤੇ ਦੁੱਧ ਵੀ ਵੱਛੀ ਕੋ
ਬਿਲਕੁਲ। ਤਾਂ ਦੁੱਧ ਜ਼ਿਆਦਾ ਨਹੀਂ ਤਾਂ ਚਲੋ ਕੋਈ 13-14 ਲੀਟਰ ਤੱਕ ਵੀ ਨਾਰਮਲ ਆ ਸੇਵਾ ਤੇ।
ਨਹੀਂ ਵੀਰ ਜੀ, 13 ਕਿਲੋ ਤੇ ਬੋਲਾ ਹੁਣ ਇਹਦੇ ਕੋਲ ਆ।
ਅੱਛਾ ਅੱਛਾ,
ਪਰਸੋਂ ਦੀ ਸੂਈ ਕੋ ਤੇਰਾ ਦੁੱਧ ਮੰਨ ਲਓ ਪਹਿਲੀ ਚੰਗੀ ਸੇਵਾ ਚੱਲ ਗਈ 20 ਕਿਲੋ ਭਰੂ, ਨਹੀਂ ਤੇ 17-18 ਕਿਲੋ ਵਾਲੀ ਆ,
ਦੁੱਧ ਤੇ 20 ਕਿਲੋ ਚਵਾ ਦੂੰ।
15 ਤੋਂ ਪਲੱਸ ਹੀ ਚੱਲੂਗੀ।
ਪਲੱਸ ਵਾਲੀ ਆ, ਵੱਡੀ ਆ, ਛੋਟੀ ਥੋੜਾ ਵਾ।
ਠੀਕ ਆ ਬਾਈ ਸਤਨਾਮ, ਆ ਜਾਓ ਅਗਲੀ।
ਹਾਂਜੀ,
ਆਹ ਵੱਛੀ ਦੀ ਕੀ ਡਿਟੇਲ ਆ?
ਇਹ ਵੀਰ ਜੀ ਪਹਿਲਾ ਸੂਆ 6 ਦੰਦ ਜੀ।
ਮੂੰਹੋਂ ਛਿੱਗੀ ਆ ਦੋਸਤੋ, ਪਹਿਲਾ ਸੂਆ ਸੂਈ ਆ ਵੱਛੀ।
ਹਾਂਜੀ, ਤੇ ਮਗਰ ਵੀ ਵੱਛੀ ਇਹਨੂੰ ਅੱਜ ਤੀਜਾ ਦਿਨ ਹੀ ਸੂਈ ਹੋਇਆ।
ਤੇ ਦਿਨ ਕਿੰਨੇ ਹੋ ਗਏ ਸੂਈ ਨੂੰ? ਮਗਰ ਵੀ ਵੱਛੀ।
ਹਾਂਜੀ, ਥਾਂ ਤੁਹਾਨੂੰ ਵੇਖੋ ਇਹਦਾ,
ਲਓ ਵੀ ਕਰੋ ਗੱਲ,
ਇੱਕ ਦੇ ਨਾਲ ਦੋ,
ਲੈ ਜੋੜਾ ਲੈ ਕੇ ਜਾਊ ਕੋਈ।
ਦੇਖੋ
ਲਓ ਵੀ ਦੋਸਤੋ ਸੂਈ ਨੂੰ ਦਿਨ ਇੱਕ ਵਾਰੀ ਦੱਸਿਓ ਬਾਈ ਸਤਨਾਮ।
ਪਰਸੋਂ ਵੀਰ ਜੀ, ਪਰਸੋਂ ਗੱਲਾਂ ਨਾੜੂ ਵਾਲੇ ਤੀਜਾ ਦਿਨ।
ਪਰਸੋਂ ਤੀਜਾ ਦਿਨ ਅੱਜ, ਨਾੜੂ ਬੱਚੇ ਦੇ ਨਾਲ ਆ ਦੋਸਤੋ ਵੱਛੀ ਆ ਮਗਰ।
ਹਾਂਜੀ,
ਤੇ ਬੌਲਾ ਇਹਦੇ ਕੋਲ ਕਿੰਨਾ?
ਇਹਦੇ ਕੋਲ 13 ਕਿਲੋ ਬੋਲਾ ਹੋਊ, 13 ਤੋਂ ਪਲੱਸ ਹੀ ਹੋਊ, 13 ਮੰਨੋ ਤੁਸੀਂ।
13 ਕਿਲੋ। ਲਿਓ ਜੀ 13 ਕਿਲੋ ਬੌਲਾ ਦੋਸਤੋ ਇਸ ਵੱਛੀ ਦੇ ਕੋਲ ਆ।
ਹਾਂਜੀ,
ਮਗਰ ਵੀ ਇਸ ਵੈੜ ਦੇ ਜਿਹੜਾ ਬੱਚਾ ਮਗਰ ਵੀ ਵੱਛੀ ਆ, ਆਪ ਵੀ ਦੋਸਤੋ ਨਵੀਂ ਆ ਬਿਲਕੁਲ, ਤੁਸੀਂ ਆ ਵੇਖ ਸਕਦੇ ਜੇ। ਆਰਡਰ ਕੁਆਲਿਟੀ ਚੰਗੀ ਆ, ਬਿਲਕੁਲ ਫਿਕਸ ਜਿਹਾ ਆਰਡਰ ਆ, ਥਣ ਥੁਣ ਪੂਰਾ ਮੁੱਠੀ ਵਾਲਾ ਤੇ ਲੇਵਾ ਕੰਪੈਕਟ ਆ ਦੋਸਤੋ, ਬਿਲਕੁਲ ਫਿਕਸ ਜਿਹੇ ਆਰਡਰ ਦੇ ਵਿੱਚ। ਠੀਕ ਆ ਜੀ, ਕੋਈ ਢਲਕਾ ਵਾਲਾ ਲੇਵਾ ਨਹੀਂ ਜਾਂ ਬਿਲਕੁਲ ਫਿਕਸ ਜਿਹਾ ਟਾਈਟ ਲੇਵੇ ਦੀ ਆ।
ਬੰਨ
ਠੀਕ ਆ, ਮੁੱਠੀ ਥਣ ਆ, ਮਗਰ ਵੱਛੀ ਤੁਹਾਨੂੰ ਦਿਖਾਉਣੇ ਆ, ਵੱਛੀ ਵੀ ਪੂਰੀ ਵਧੀਆ।
ਬਲਜਿੰਦਰ ਓਏ ਇਹਨੂੰ ਇੱਥੇ ਲਿਆ, ਇਹਨੂੰ ਉਹ ਬਾਹਰ ਲਿਆ, ਮਤਲਬ ਨਾਲੇ ਤਾਜ਼ੀ ਕਰਵਾਈ।
ਠੀਕ ਆ, ਤੇ
ਨਸਲ ਬਰੀਡ ਵੇਖੋ ਕਿੰਨੀ ਆ, ਪਿਓਰ ਛੇ ਦੰਦ ਦੀ ਮੂੰਹ
ਲਓ ਜੀ ਥਣ ਵੀ ਪੂਰਾ ਮੁੱਠੀ ਹੱਥੀ ਚਵਾਈ ਦਾ ਥਣ ਆ, ਬਹੁਤ ਖੂਬਸੂਰਤ ਚੰਗੀ ਵੱਛੀ ਆ।
ਥਾਣ। ਹਾਂਜੀ, ਚੁਆਈ ਬਹੁਤ ਸੋਹਣੀ ਲੱਗੀ ਹੈ ਜੀ। ਹਾਂਜੀ,
ਤੇ ਬਾਈ ਸਤਨਾਮ ਕਿੱਥੋਂ ਕੁ ਤੱਕ ਲੈਣ ਦੇਣ?
ਬੋਲੀ ਵੀਰ ਜੀ ਵੱਛੀ ਚਲੋ ਦਿਹਾੜੀ ਡੰਗ ਭਾਵੇਂ ਸਾਂਭ ਕੇ 55,000 ਦੀ ਵੇਚ ਲਈ ਜੀ, ਤੇ ਪਰ ਆਪਣਾ ਤੇ ਤੁਹਾਨੂੰ ਪਤਾ ਵੀ ਉਹੀ ਫਿਰ ਘੜੀ ਮੁੜੀ ਇੱਕੋ ਗੱਲ ਕੀ ਕਰਨੀ ਵੀ ਮਾਲ ਆਪਾਂ ਲਿਆ ਬਿਲਕੁਲ ਫਿਰ ਤੁਰ ਕੇ ਭਾਅ ਪਰਤੇ ਨਾਲ, ਤੇ ਭਾਅ ਪਰਤੇ ਆਪਾਂ ਮਾਲ ਦੇ ਦੇਣਾ ਭੈਣ ਭਰਾਵਾਂ ਨੂੰ।
ਆ ਆ ਆ
ਹਾਂਜੀ, 45,000 ਦੀ ਵੱਛੀ ਦੇ ਦਾਂਗੇ।
45 ਦੀ।
ਹਾਂਜੀ,
ਦੋ ਛੱਡ ਦਾਂਗੇ ਸੰਧੂ ਸਾਹਿਬ ਦੇ।
ਤੇ ਪ੍ਰਤਾਪ ਸਿੰਘ ਛੂਟਾਂ ਪੱਕੀ ਦੋ ਦੇ ਖਣੀ ਸੌ ਹੀ ਖਾ ਲਈ ਇਹਨੇ।
ਪ੍ਰਤਾਪ ਸਿੰਘ ਦੋ ਹੀ ਬਸ। ਹੈਂ ਪ੍ਰਤਾਪ ਸਿੰਘ ਹੋਰ ਵੀ।
ਦੋ ਹੀ ਚੰਗਾ ਕਿ 2-400 ਦਾ ਕੀ ਛੱਡਣਾ।
ਹਾਂ
ਹਾਂ,
ਵੀਰ ਜੀ ਵੱਛੀ ਚੰਗੀ ਬਹੁਤ ਜ਼ਿਆਦਾ ਖਰੀ ਵੱਛੀ, ਬਰੀਡ ਬਰੂਡ ਵੇਖੋ, ਫਿਰ ਲੇਵਾ ਵੇਖੋ, ਨਿੱਗਰ ਕੰਪੈਕਟ ਆਇਆ, ਪੱਟਾਂ ਦੇ ਵਿੱਚ ਚੱਡਾ ਹਰਾ।
ਹਾਂ ਬਿਲਕੁਲ ਐਨ ਬਿਲਕੁਲ ਪੱਟਾਂ ਦੇ ਸੰਨ ਦੇ ਵਿਚਕਾਰ ਦੋਸਤੋ ਕਸਮਾਂ ਲੇਵਾ ਫਿਕਸ ਆਰਡਰ ਆ।
ਹਾਂਜੀ,
ਠੀਕ ਆ, ਸੋਹਣੀ ਚਵਾਈ ਕਰਾ ਦੂਗੀ। ਤੇ ਬੌਲਾ 12-13 ਦੇ ਥੱਲੇ ਵੀ ਹੋਣਾ।
13 ਕਿਲੋ ਪਲੱਸ 13 ਮੰਨ ਕੇ ਕੋਈ ਲੈ ਲੇ, 13 ਤੋਂ ਬਾਹਰ ਹੀ ਹੋਊਗਾ ਜੀ।
ਲਓ ਜੀ ਤੀਜੇ ਦਿਨ ਦੀ ਸੂਈ ਆ। ਠੀਕ ਆ, ਤੇ ਮਗਰ ਵੀ ਵੱਛੀ ਆ, ਮਗਰ ਵੀ ਫੀਮੇਲ ਕਾਫ ਨਾੜੂ ਬੱਚੇ ਦੇ ਨਾਲ।
ਮਗਰ ਵੱਛੀ ਆ ਵੇਖੋ ਨਾੜੂ ਨਾਲ ਬਿਲਕੁਲ।
ਲੈ ਠੀਕ ਆ, ਸੋ ਖੂਬਸੂਰਤ ਪੂਰੀ ਜੋੜੀ ਸਾਰੀ ਵਧੀਆ।
ਹਾਂਜੀ
ਠੀਕ ਆ,
ਹਾਂਜੀ, ਆ ਪੜਾ ਪਾਸੇ ਕਹਿੰਦਾ।
ਤੇ ਅਗਲੀ ਆਪਣੇ ਕੋਲ ਜਿਹੜੀ ਇਹ ਵਹਿੜ ਆ ਗਈ ਆ।
ਤੇ ਆ ਫਿਰ ਕੀ ਇਹ ਵੀਰ ਜੀ ਵੱਛੀ ਮਤਲਬ ਇਹਨੂੰ ਮਤਲਬ ਭਾਵੇਂ ਦੋਂਦੀ ਮੰਨ ਲੈਣ, ਮਾੜੇ ਮਾੜੇ ਦੋਂਦੀ ਦੇ ਦੰਦ ਕੱਢੇ ਆ, ਮਾੜੇ ਮਾੜੇ ਵਿਖਾ ਦਈਏ।
ਅੱਛਾ ਜੀ, ਦੋ ਦੇ ਦੰਦ ਉਖੜ ਕੇ ਤੇ ਆ ਗਏ ਆ, ਚੱਕ ਲਏ ਹੈ।
ਹਾਂ, ਮਾੜੇ ਮਾੜੇ ਬਿਲਕੁਲ।
ਠੀਕ ਹੈ ਜੀ।
ਤੇ ਇਹਨੂੰ ਸੂਈ ਨੂੰ ਹੋ ਗਏ 5-6 ਦਿਨ ਆ ਵੱਛੀ ਦੇ ਮਗਰ।
ਲਓ ਵੀ ਦੋਸਤੋ, ਦੋ ਦੇ ਦੰਦ ਹਜੇ ਬਰਾਬਰ ਨਹੀਂ ਕੀਤੇ।
ਇਹ ਦੇਖੋ,
ਦੋ ਦੇ ਕਿ ਚੌਕ ਦੇ?
ਇਹ ਦੋ ਦੇ ਘਰ ਕੀ ਆ, ਚੌਕ ਦੇ ਮਾੜੇ ਮਾੜੇ ਪੁੱਟਣ ਡਈ ਆ।
ਚੌਕ ਦੇ ਦੰਦ ਕੱਢੇ ਆ ਹੋਏ, ਬਰਾਬਰ ਚੱਕੇ ਨਹੀਂ ਹੈ ਨਾ।
ਹਾਂ,
ਹਾਂਜੀ, ਨਹੀਂ ਹਾਲੇ ਕੱਢਣ ਹੀ ਲੱਗੀ ਆ ਮਾੜੇ ਮਾੜੇ, ਦੇਖੋ।
ਲਓ ਜੀ, ਠੀਕ ਆ, ਕੱਢਣ ਲੱਗੀ ਆ ਚੌਕ ਦੇ।
ਹਾਂ,
ਦੁੱਧ ਵਾਲੇ ਰਾਜ ਦਿੱਤਿਆਂ ਦੰਦ ਅਜੇ।
ਬਸ ਠੀਕ, ਠੀਕ ਹੈ।
ਦੋ।
ਬਾਕੀ ਦੁੱਧ ਦੰਦ ਆ ਦੋਸਤੋ, ਚੌਕ ਦੇ ਦੰਦ ਹਜੇ ਸਟਾਰਟ ਹੀ ਕੀਤੇ ਆ ਮਾੜੇ ਜੇ।
ਹਾਂਜੀ, ਆਹ ਇਹਦੇ ਮਗਰ ਵੱਛੀ ਜੀ ਵੇਖੋ।
ਠੀਕ ਆ ਜੀ, ਆ ਮੂੰਹ ਹੀ ਵਿਖਾਉਣੇ ਸ਼ੁਰੂ ਕੀਤੇ ਆ ਦੰਦਾਂ ਨੇ।
ਹਾਂਜੀ ਹਾਂਜੀ, ਆਹ ਵੱਛੀ ਜੀ।
ਤੇ ਮਗਰ ਵੱਛੀ ਹੈ। ਲਓ ਜੀ, ਮਗਰ ਵੱਛੀ ਹੈ, ਆਪ ਤੁਸੀਂ ਵਹਿੜ ਵੇਖ ਸਕਦੇ, ਪੂਰੀ ਨਿੱਗਰ ਤੇ ਪਹਿਲਾ ਸੂਆ ਸੂਈ ਵੱਛੀ ਆ ਲਓ।
ਫਿਰ ਸਟੀਲ ਸਲੱਗ ਠੰਡੀ, ਇਹ ਨਹੀਂ ਵੀ ਕੋਈ ਨਕੰਮੀ ਆ। ਇਹ ਦੇਖੋ।
ਠੀਕ ਆ, ਸੋ ਨਿੱਗਰ ਆ, ਪੂਰੀ ਨਵੀਂ ਵੱਛੀ ਆ।
ਹਾਂਜੀ, ਆ ਲਿਆ ਵੱਛੀ ਰਾਤ ਦੀ ਹੇਰਵਾ ਹੀ ਬੜਾ ਮਗਰਲੇ ਘਰ ਦਾ ਬੜਾ, ਉੱਥੇ ਰਹਿੰਦੀ ਖੁੱਲੀ ਖੱਲੀ ਜੀ, ਐਂ ਹੀ ਕਰੀ ਜਾਂਦੀ ਬਸ ਨੱਚੀ।
ਠੀਕ ਆ, ਆ ਲਓ। ਆ ਨਾਲੇ ਜੰਮੀ ਪਲੀ ਉੱਥੋਂ ਦੀ ਹੋਣੀ ਆ।
ਹਾਂਜੀ ਹਾਂਜੀ, ਘਰ ਦੀ ਉਹਨਾਂ ਦੀ।
ਤੇ ਦੁੱਧ ਦੇ ਹੁਣ ਕਿੰਨਾ ਆਪਾਂ ਚਵਾ ਦਾਂਗੇ?
ਦੁੱਧ ਦੇ ਕੋਲ 8 ਕਿਲੋ ਪੱਕਾ ਜੀ, ਜਿਹੜਾ ਮਤਲਬ ਆਪਾਂ ਚੋ ਲੈਣਾ ਵਾ।
8 ਕਿਲੋ। ਠੀਕ ਆ।
ਦੋ ਤਿੰਨ ਦਿਨ ਡੰਗ ਦਿਲ ਦੁਲ ਧਰ ਗਈ ਤੇ ਦੋ ਤਿੰਨ ਮਤਲਬ
ਮਾਂ ਨੂੰ ਬੱਚੀ
ਅੱਛਾ ਅੱਛਾ ਅੱਛਾ, ਠੀਕ ਆ।
ਵੱਛੀ 11-12 ਕਿਲੋ ਵਾਲੀ ਆ। ਹਾਂਜੀ, ਹਾਲੇ ਤਾਂ ਇਦਾਂ ਬਸ ਜੀ ਅੰਦਰ ਬੰਨੀ ਦੀ ਬਾਹਰ ਨੂੰ ਭੱਜਦੀ, ਬਾਹਰ ਬੰਨੀ ਅੰਦਰ ਨੂੰ ਭੱਜਦੀ, ਮਗਰਲਾ ਘਰ ਹੀ ਲੱਭੀ।
ਪ੍ਰਤਾਪ ਸਿੰਘ, ਆਹ ਕੋਈ ਨਹੀਂ, ਕੋਈ ਨਹੀਂ, ਸੰਭਾਲ ਕੇ ਮਾੜਾ ਤੋੜ ਦੇ, ਸੰਭਾਲ ਕੇ ਤੋੜ ਦੇ, ਕੋਈ ਨਹੀਂ।
ਵੀ ਲਾਉਂਦੀ ਹੈ ਜੇ ਡਰ ਕੀ ਹੈ ਤੇਰੀ
ਹਾਂ,
ਠੀਕ ਆ ਜੀ।
ਤੇਰੇ ਤੋਂ ਵੀ ਡਰ ਕੀ ਹੈ ਕੋਈ।
ਫੈਸ਼ਨ ਫੂਸ਼ਨ ਵੱਛੀ ਦਾ ਬਹੁਤ ਸੋਹਣਾ, ਇਹੋ ਥੋੜਾ ਧਰ ਜੋ ਦਿਲ ਕੋਈ ਨਹੀਂ ਕਰਦਾ।
ਅੱਛਾ, ਦੁੱਧ ਕਿੰਨਾ ਦੱਸਿਆ ਹੁਣ ਆਪਣੇ ਚੋਇਆ ਦੋ ਡੰਗ?
8 ਕਿਲੋ ਜੀ, 8 ਕਿਲੋ ਨੂੰ ਵੱਛੀ ਚੁੰਗੀ ਆ, ਮਗਰ ਵੱਜੀ ਇਹ ਕੁੜੀਆ ਮਾਰ ਕੇ ਸੂਟਾ ਉਹ ਮੈਂ ਨਹਾਉਣ ਲੱਗ ਪਿਆ ਤੇ ਉਹ।
8 ਕਿਲੋ। ਲਓ ਜੀ, 8 ਕਿਲੋ। ਠੀਕ ਆ।
ਹਾਂਜੀ, ਸਾਰੀ ਚਵਾਈ ਸਾਰੀਆਂ ਵੀਰ ਜੀ ਹੋਈ ਗਿਆ।
ਹੁਣ ਸਵੇਰ ਚਵਾਈ ਹੋਈ ਇਹਦੀ ਕਿੰਨੇ ਕੁ ਵਜੇ?
ਚਵਾਈ ਮੈਂ ਕੀਤੀ 5 ਵਜੇ ਦੀ, ਪਰ ਇਹਨੂੰ ਹੁਣ ਵੱਛੀ ਚੁੰਗੀ ਜੀ।
5 ਵਜੇ। ਅੱਛਾ ਜੀ।
ਹਾਂਜੀ, ਉਹਦਾ ਮਤਲਬ ਮਾਲ ਮੈਂ।
ਲਓ ਵੀ ਦੋਸਤੋ, ਚਵਾਈ 5 ਕੁ ਵਜੇ ਹੋਈ ਆ, ਹੁਣ 1 1:30 1:30 ਵਜੇ ਦਾ ਸਮਾਂ ਜਦੋਂ ਆਪਾਂ ਕਵਰੇਜ ਕਰਦੇ ਆ।
ਹਾਂਜੀ,
ਇਹ ਤੁਸੀਂ ਨੋਟ ਕਰ ਲਿਓ, ਜਿਵੇਂ ਜਿਵੇਂ ਸ਼ਾਮ ਦੇ ਬਿਲਕੁਲ ਪਿਛਲੇ ਪੈਰ ਜਾਊਗਾ ਪਸ਼ੂ, ਲੇਵੇ ਭਰਨੇ ਸ਼ੁਰੂ ਕਰ ਦੂਗਾ ਆਪਦੀ ਬਿਲਕੁਲ ਚਵਾਈ ਦੇ ਟਾਈਮ ਦੇ ਸਮੇਂ। ਤੇ ਬਾਈ ਸਤਨਾਮ, ਕਿੱਥੋਂ ਕੁ ਤੱਕ ਇਹਦਾ ਮੁੱਲ
ਮੁੱਲ ਵੀ ਜੀ ਵੱਛੀ ਦੇ ਜਿੰਨਾ ਵਜਨ, ਆਹੋ
ਫਰੀ ਵਾਲਾ ਹਿਸਾਬ ਹੀ ਰਾਸਿਆ ਹੋਣਾ ਇਹਦਾ ਵੀ ਹੁਣ।
ਹੈ?
ਰੋਕ ਵਾਲਾ ਕੰਮ ਹੀ ਆ, ਭਾਵੇਂ
ਫਰੀ ਵਾਲਾ ਹਿਸਾਬ ਹੀ।
ਤੇ ਫੜ ਦੋ, ਫੜ ਦੋ।
35-36 ਹਜ਼ਾਰ ਦਾ ਮਾਲ ਆ, 30,000 ਦੀ ਵੱਛੀ ਦੇ ਦਾਂਗੇ।
ਆ ਫੇਰ 30 ਦੀ
ਹਾਂਜੀ,
ਦੋ ਛੱਡ ਦੇਣਾ 28 ਦੀ ਜਾਂਦੇ।
ਨਹੀਂ ਪ੍ਰਤਾਪ ਸਿੰਘ, ਦੋ ਹੀ
ਉਹ ਨਹੀਂ ਧੱਕਾ ਹੀ
ਉਹ ਜਾਂਦੇ, ਧੱਕਾ ਧੱਕਾ ਹੀ
ਹਾਂ
ਵੀਰ ਜੀ, ਵੱਛੀ ਵੇਖ ਲਓ ਤਾਂ ਗਾਣਾ ਹੋਈ ਜਾਂਦਾ ਨਾ।
ਚੱਲੂਗਾ।
ਹੈਂ, ਠੀਕ ਆ।
ਉਹ
ਨਹੀਂ ਨਹੀਂ, ਧੱਕਾ ਚੱਲਦਾ, ਧੱਕਾ ਹੀ ਕਰਨਾ।
27 ਕਿੰਨੇ ਦੀ ਹੁਣ? 27 ਦੀ,
28 ਦੀ ਹੁਣ ਆਦਤਾਂ ਨੇ, ਮੈਂ ਤਾਂ ਚਲੋ ਵੱਛੀ 30 ਦੀ ਮਨ ਤਰੋਂ ਵੇਚਦਾ ਹੋ ਤਰ੍ਹਾਂ।
28 ਦੀ ਪ੍ਰਤਾਪ।
28 ਦੀ, 28 ਦੀ।
ਲਓ ਜੀ, 28 ਦੀ। ਮਗਰ ਵੱਛੀ ਹੈ ਦੋਸਤੋ, ਮਗਰ ਵੀ ਵੱਛੀ ਆ।
ਆਹ ਸੂਈ ਨੂੰ ਪੰਜਵਾਂ ਛੇਵਾਂ
ਆਪ ਵੀ ਤੁਸੀਂ ਇਹ ਵੈੜ ਚੰਗੀ ਤਰ੍ਹਾਂ ਦੇਖ ਲਈ ਆ, ਨਿੱਗਰ ਆ, ਪੂਰੀ ਰਾਜੀ ਆ। ਹਾਈਟ ਮੀਡੀਅਮ ਦੇ ਵਿੱਚ ਮੰਨ ਲਿਓ। ਤੇ ਚੋਈ ਸਵੇਰ 5 ਵਜੇ ਹੈਗੀ ਆ, ਤੁਸੀਂ ਦੋ ਟਾਈਮ ਚਲੋ, 8 ਕਿਲੋ ਧਾਰਾਂ ਇਹਦੇ ਥੱਲੇ ਮੌਜੂਦ ਆ, ਦੱਸੀਆਂ ਨੇ ਵੀਰ ਨੇ।
8 ਕਿਲੋ ਨੈਟ ਦੁੱਧ ਹੈ, ਚੋਣ ਚਾਣ ਇੱਕ ਨੰਬਰ ਦੀ ਸੀਲ, ਲੱਤ ਪੁੱਟ ਕੇ ਦੂਜੇ ਥਾਂ ਤੇ ਰੱਖੋ, ਏਡੀ ਠੰਡੀ ਗਰਮ ਵਾਲੀ।
ਠੀਕ ਆ ਬਾਈ ਸਤਨਾਮ ਸਿੰਘ, ਅਗਲੀ ਵੈੜ ਆਪਣੇ ਕੋਲ ਆ ਗਈ ਆ,
ਹਾਂਜੀ ਹਾਂਜੀ, ਇਹ ਵੀਰ ਜੀ ਮਤਲਬ ਸੂਈ ਵੱਛੀ ਚੌਥੇ ਦੇ।
ਚੌਥੇ ਨੰਬਰ ਤੇ ਆ ਦੋਸਤੋ। ਵੇਰਵਾ ਪਾ ਦਿੰਨੇ ਆ।
ਹਾਂਜੀ,
ਰੰਗ ਵਾਈਟ ਦੇ ਵਿੱਚ ਆ, ਥੋੜੇ ਡਾਟ ਸਪੋਟ ਜਿਹੜੇ ਬਿਲਕੁਲ ਬਲੈਕ ਦੇ ਵਿੱਚ ਹੈਗੇ ਆ। ਤੇ ਸੂਈ ਨੂੰ ਕਿੰਨੇ ਕੁ ਦਿਨ ਹੋ ਗਏ ਆ?
ਇਹਨੂੰ ਅੱਜ ਪੰਜਵਾਂ ਛੇਵਾਂ ਦਿਨ ਹੋ ਗਿਆ ਜੀ।
ਪੰਜਵੇਂ ਛੇਵੇਂ ਦਿਨ ਦੀ ਸੂਈ ਆ। ਬੱਚਾ ਮਗਰ ਤੇ?
ਵੱਛਾ ਜੀ।
ਮਗਰ ਮੇਲ ਕਾਫ ਆ। ਠੀਕ ਆ ਜੀ, ਪੰਜਵੇਂ ਛੇਵੇਂ ਦਿਨ ਦੀ ਸੂਈ ਆ, ਮੇਲ ਕਾਫ ਆ।
ਹਾਂਜੀ, ਲੈ ਆ ਦੁੱਧ ਦੇ ਕੋਈ ਵੀਰ ਜੀ ਵੱਛੀ ਕੋ 11 ਪਲੱਸ ਹੋਊਗਾ।
ਕਿੰਨੀਆਂ ਕੁ ਧਾਰਾਂ ਹੁਣ ਆ?
ਹਾਂਜੀ, ਬਹੁਤ ਜ਼ਿਆਦਾ ਕਰਮ ਵਾਲੀ ਬਣਦੀ ਬੁੰਦੀ ਆ, ਦੰਦ ਤੋੜ ਦਿੰਦੀ ਆ ਤੇ।
ਲਓ, ਲਓ ਜੀ, 11 ਕਿਲੋ ਧਾਰਾਂ ਨੇ, ਬਿਲਕੁਲ ਥਣ ਮੁੱਠੀ ਆ, ਹੱਥੀ ਚਵਾਈ ਦਾ ਥਣ ਆ ਦੋਸਤੋ। ਕੋਈ ਵੀਰ ਦੂਰੋਂ ਦਰਾਡਿਓਂ ਆ ਰਿਹਾ ਤੇ ਜ਼ਰੂਰ ਤੁਸੀਂ ਇਹ ਮੰਨ ਕੇ ਆ ਸਕਦੇ ਜੇ ਵੀ ਪੂਰਾ ਮੁੱਠੀ ਥਣ
ਚੋਣ ਬਹੁਤ ਸਾਫ਼ ਆ ਜੀ, ਥਣ ਬਹੁਤ ਸੋਹਣਾ ਲੱਗਾ ਤੇ ਫਿਰ ਬਣਦੀ ਬੁੰਦੀ ਕਰਮ ਵਾਲੀ ਬਹੁਤ ਜ਼ਿਆਦੀ ਵੇਖੋ, ਐ ਖਬਰਦਾਰ ਹੋ ਜਾਂਦੀ ਹੈ।
ਆ ਲਓ। ਠੀਕ ਹੈ। ਠੀਕ ਹੈ। ਸੋ ਥਣ ਚੱਡੇ ਦੀ ਚੰਗੀ ਸੂਆ ਵੀ ਪਹਿਲਾਂ ਨਹੀਂ ਆ ਦੂਜੇ ਪਹਿਲਣ ਵੱਛੀ ਹੈ।
ਪਹਿਲਣ ਪਹਿਲਣ ਪਹਿਲਣ। ਹਾਂਜੀ
ਲਓ ਪਹਿਲਾ ਸੂਆ ਤੇ ਮਗਰ ਇਹਦੇ ਮੇਲ ਕਾਫ ਆ, ਠੀਕ ਆ ਜੀ, ਮਗਰ ਵੱਛਾ।
ਹਾਂਜੀ, ਇਹ ਮਗਰ ਬੱਚਾ ਜੀ।
ਸੋ ਚੰਗਾ ਸੀਮਨ ਕੋਈ ਵੀਰ ਬੜੇ ਸ਼ੌਂਕ ਨਾਲ ਭਰਾ ਦਿੰਦਾ ਦੋਸਤੋ। ਚਲੋ ਮੇਲ ਆ ਜੇ ਫੀਮੇਲ ਆ ਜੇ, ਉਹ ਤਾਂ ਗੱਲਾਂ ਬਾਅਦ ਦੀਆਂ ਨੇ, ਕੁਦਰਤੀ ਆ।
ਹਾਂਜੀ, ਦੂਜਾ ਆਹ ਗੰਦ ਲੈ ਜਾ, ਆਹ ਗੰਦ ਲੈ ਜਾ।
ਤੇ ਬਾਈ ਸਤਨਾਮ ਕਿੱਥੋਂ ਕੁ ਤੱਕ ਲੈਣ ਦੇਣ ਕਰਦੇ ਫਿਰ?
ਮੁੱਲ ਵੀਰ ਜੀ ਵੱਛੀ ਹੁਣ ਦੁੱਧ ਆ ਤੇ ਜਿੱਦਾਂ ਹੀ ਭਾਵੇਂ 40,000 ਦੀ ਵੇਚ ਲਈਏ, ਆਪਾਂ 37,000 ਦੀ ਵੱਛੀ ਦੇ ਦਾਂਗੇ ਜੀ।
ਆ 37 ਦੀ।
ਹਾਂਜੀ ਹਾਂ, ਕਰਦੇ ਕਰਦੇ।
ਠੀਕ ਹੈ ਜੀ। ਲਓ ਜੀ 37,000 ਦੀ ਬਾਈਆਂ ਦਾ ਵੀ ਇਹ ਆਪਾਂ ਜਿਹੜੀ ਵੱਛੀ ਦੇ ਦਿਆਂਗੇ।
ਦੋ ਛੱਡ ਦਾਂਗੇ ਰਾਸਿਆ, ਬੜੀ ਕਰਮਾਂ ਵਾਲੀ ਹੈ, ਦੂਰੀ ਆ ਰਾਈ ਪਾਈ ਕਰਕੇ ਸੌਦਾ ਹੋ ਗਿਆ ਸੀ ਉਹਦਾ,
ਓ ਹਾਂ
ਇਹ
ਸੌਦਾ ਹੋ ਗਿਆ ਤੇ ਉਹਨਾਂ ਸਾਈ ਪਾ ਕੇ ਤੇ ਮੁੜ ਕੇ ਨਖਰੇ ਦੇ।
ਨਹੀਂ ਨਹੀਂ ਸਾਈ ਨਹੀਂ, ਇਹ ਵੱਛੀ ਲੈ ਲਈ ਉਹਨਾਂ ਨੇ,
ਹਾਂ
ਆਹੋ
ਗਾਈਆਂ ਦੋ ਲਈਆਂ ਸੀਗੀਆਂ ਤੇ ਚੱਕਰੇ ਚੱਲ ਗਿਆ ਵੀ ਉਹ ਨਾ ਮਾਤਾ ਜਦੋਂ ਵੱਛੀ ਲਈ ਸੀ ਉਦੋਂ ਹੀ ਥੋੜਾ ਦਿਲ ਕੱਢਦੀ ਪਾਉਂਦੀ ਵੀ ਵੱਛੀ ਵਾਲੀ ਗਾਂ ਲੈਣੀ ਆ, ਤੇ ਮੁੜ ਕੇ ਚਲੋ ਦੂਜਾ ਆਪਣਾ ਮਾਲ ਸੇਲ ਹੋ ਗਿਆ, ਫਿਰ ਇਹਨਾਂ ਲੈ ਲਈ।
ਹਾਂ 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 ਹਾਂ
ਮੁੜ ਕੇ ਜਦੋਂ ਅਗਲੇ ਦਿਨ ਲੱਦਣ ਆਏ ਨਾ, ਤੇ ਉਹ ਮੇਰੇ ਕੋਲ ਵੱਛੀ ਹੋਰ ਇੱਕ ਚੰਗੀ ਆਈ ਮਗਰ ਵੱਛੀ, ਉਹ ਮੁੜ ਕਹਿੰਦੇ ਸਾਡੀ ਮਿਹਨਤ ਵਾਲੀ ਗੱਲ, ਸਾਨੂੰ ਇਹ ਦੇ ਦੇ ਤੇ ਇਹ ਤੂੰ ਰੱਖ ਲੈ।
ਹਾਂ
ਤੇ ਮੈਨੂੰ ਇਹ ਮਾਤਾ ਭੈਣ ਭਰਾ ਨਾਰਾਜ਼ ਕਰ ਤੋਂ ਕਹਿੰਦਾ ਇਹ ਵੱਛੀ ਖਰੀ ਆ ਆਪਾਂ ਫੇਰ।
ਔਰ ਸ਼ਾਇਦ ਉਹ ਭੁਲੇਖੇ 'ਚ ਸੀ ਉਦੋਂ ਲੈਣ ਲੱਗਿਆ ਵੀ ਸ਼ਾਇਦ ਮਗਰ
ਹਾਂਜੀ
ਹਾਂਜੀ ਹਾਂਜੀ,
ਵੱਛੀ ਹੋਵੇ,
ਹਾਂਜੀ।
ਇਹ ਗੱਲ
ਠੀਕ ਆ, ਇਹ ਚੱਕਰ ਬਣ ਗਿਆ ਹੋਊਗਾ। ਚਲੋ ਕੋਈ ਗੱਲ ਨਹੀਂ।
ਦੋ ਹੁਣ ਵੱਛੀ ਕੋ ਦੁੱਧ ਇਹਦੇ ਕੋਲ ਹੋ ਸਕਦਾ 12 ਹੀ ਹੋਵੇ, ਮਤਲਬ 11 ਕਿਲੋ ਦੀ ਆਪਣੀ ਫੁੱਲ ਗਰੰਟੀ ਹੈ ਜੀ।
ਤੇ
ਆਹ ਦੁੱਧ ਤੇ ਆਉਂਦੀ ਨੇ।
ਬੱਚੀ ਚੰਗੀ ਰਾਸ ਥਾਨ ਬੜਾ ਲੱਗਾ ਬੱਚੀ ਨੂੰ 35 ਦੀ 35 ਦੀ
35 ਦੀ ਪ੍ਰਤਾਪ ਕਹਿਤੀ ਉਹ। ਲਓ ਜੀ 35,000 ਦੀ। ਅੱਗੇ ਆਪਣੇ ਕੋਲ ਆਹ ਐਨੀਮਲ ਆ ਗਿਆ ਜੀ, ਇਹ ਗੱਭਣ ਆ।
ਹਾਂਜੀ, ਇਹ ਅੱਜ ਤਿਆਰ ਹੀ ਹੋ ਜੀ, ਇਹ ਦਿਹਾੜਾਂ ਖੜੂ ਮੇਰੇ ਹਿਸਾਬ ਨਾਲ।
ਠੀਕ ਹੈ ਜੀ। ਲਓ ਵੀ ਦੋਸਤੋ ਕ੍ਰਾਸ ਸਾਹੀਵਾਲ ਕ੍ਰਾਸ ਦੇ ਵਿੱਚ ਬਲੈਕ ਰੰਗ ਆ, ਠੀਕ ਆ ਜੀ।
ਸੀਲ ਠੰਡੀ ਆ। ਹਾਂਜੀ, ਠੰਡੀ ਬੜੀ ਆ ਜੀ।
ਤੇ ਦਿਨ ਤਕਰੀਬਨ ਲੈ ਜੂ ਹਫਤਾ ਜੇ ਨਾ, ਦਿਹਾੜੀ ਡਾਂਗੀ, ਦਿਹਾੜੀ ਡਾਂਗੀ
ਇਹ ਦੇਖੋ ਦਿਹਾੜੀ ਡੰਗ ਲੈ ਜਾਣੀ ਹਲੇ, ਤੁਹਾਡੇ ਸਾਹਮਣੇ ਹੁਣੇ ਉਤਰੀ ਆ ਜੀ। ਲੈ ਜੂ ਇੱਕ ਤਾਂ ਦੇਣੀ ਖੜੂ, ਦੋ ਲੈ ਜੂ, ਵੱਧ ਤੋਂ ਵੱਧ ਤਿਆਰ ਹੈ ਵੱਛੀ ਤੇ।
ਇਹ ਨਹੀਂ ਖੜੂਗੀ।
ਤਿਆਰੀ ਤਿਆਰੀ ਦੀ ਹੈ ਫਿਰ।
ਹਾਂਜੀ ਹਾਂਜੀ,
ਠੀਕ ਹੈ ਜੀ, ਠੀਕ ਹੈ।
ਇਹ ਜੋੜੀ ਹੋਣੀ ਆ ਇਹਨੂੰ ਤੁਹਾਡੇ ਸਾਹਮਣੇ।
ਨਹੀਂ ਆਵੇ ਹਜੇ ਗੱਡੀ ਵਾਲਾ ਲੈ ਕੇ ਆਇਆ ਇੱਧਰ ਮੋਟਿਆ ਪਛਾਣ ਜਾਣਾ।
ਹਾਂ ਹੁਣ ਵੇਖੋ, ਆਹ ਵੇਖੋ।
ਹਾਂ, ਇੱਕ ਨਾ ਰਾਸਿਆ ਸਾਡਾ ਗੱਡੀ ਵਾਲਾ ਵਾ ਮੇਨ, ਬੜਾ ਪੁਰਾਣਾ ਗੱਡੀ ਵਾਲਾ, ਬਹੁਤ ਪ੍ਰੇਮੀ ਸਾਡੇ।
ਠੀਕ ਹੈ, ਠੀਕ ਹੈ। ਅੱਛਾ ਅੱਛਾ ਭਰਾ ਹੈ, ਚਲੋ
ਮਾਲ ਮੂਲ ਇਹੋ ਹੀ ਵੀਰ
ਲਓ ਜੀ।
ਹਾਂ, ਇਹੋ ਹੀ ਲਿਆਉਂਦੇ, ਇਹੋ ਹੀ ਮਾਲ
ਲਿਆਉਂਦਾ ਆਪਣਾ,
ਨਾ ਇਹ ਬਈ ਫਿਰ ਸ਼ੁਰੂ ਤੋਂ ਕੰਮ ਨਾਲ ਹੀ ਹੈ।
ਸਾਡੇ ਤੇ ਆਉਂਦੇ ਆ। ਹਾਂ, ਸ਼ੁਰੂ ਤੋਂ ਬੜਾ ਪੁਰਾਣਾ, ਮੈਂ ਤਾਂ ਸਤਨਾਮ ਤੋਂ ਨਿੱਕੇ ਹੁੰਦੇ ਆ, ਨਿੱਕੇ ਹੁੰਦੇ ਦੇ ਨਾਲ ਹੀ ਪੁਰਾਣੇ ਹੀ ਵਰਤਦੇ, ਪੁਰਾਣੇ ਆਉਂਦੇ ਆ।
ਪੱਕਾ ਪੱਕਾ ਭਰਾਵਾਂ ਦਾ ਕੰਮ ਹੈ।
ਬਈ ਇਹ ਪੱਕਾ ਕੰਮ ਹੀ ਉਦੋਂ ਤੇ ਮੈਨੂੰ ਲੱਗਦਾ ਵੀ ਲੀਕ ਲਿਆ ਸੀ ਬਾਈ ਸਤਨਾਮ ਦਾ, ਮੈਂ ਵਪਾਰੀ ਬੰਨਾ
ਹਾਂ ਹਾਂ ਹਾਂ,
ਹਾਂਜੀ,
ਤੇ ਬਾਈ ਪ੍ਰਤਾਪ ਦਾ ਮੈਂ ਮਾੜਾ ਮੋੜ ਚਲੋ ਦਲਾਲੀ ਦਾ ਵੀ ਤੇ ਨਾਲ ਕਰ ਲੂੰਗਾ, ਤੇ ਇਹ ਬੰਦਾ ਗੱਡੀ ਵਾਲਾ ਆਪਣਾ ਰਹੂਗਾ ਪੱਕਾ।
ਦਲਾਲ ਮੈਂ ਮਾੜਾ ਜਿਹਾ ਸਤਨਾਮ ਤੋਂ ਨਾਲ। ਹਾਂ ਹਾਂਜੀ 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 ਹਾਂਜੀ,
ਹਾਂਜੀ, ਆਪਾਂ ਡਰਾਈਵਰ ਹੀ।
ਨਹੀਂ ਬਹੁਤ ਵਧੀਆ ਬਾਈ, ਇੱਕ ਟੀਮ ਹੋ ਜਾਂਦੀ ਹੈ ਬੰਦੇ ਦੀ, ਇਹ
ਨਹੀਂ ਬੜਾ ਪ੍ਰੇਮ ਆ ਜੀ।
ਹਾਂਜੀ ਹਾਂਜੀ,
ਟੀਮ ਵਰਕ ਪੂਰਾ ਹੁੰਦਾ ਤੁਹਾਡਾ ਵੀ।
ਹਾਂਜੀ
ਵੀਰ ਆ ਸਾਡਾ
ਪੂਰਾ ਪੂਰਾ ਜੀ, ਭਰਾਵਾਂ
ਤੇ
ਵੱਡਾ ਤੇ।
ਵਾਲਾ, ਭਰਾਵਾਂ ਵਾਲਾ ਆ ਗਏ।
ਬਿਲਕੁਲ ਜੀ ਬਿਲਕੁਲ ਸੋਹਣੀ ਗੱਲ ਆ ਵੀਰ, ਇਸੇ ਤਰ੍ਹਾਂ ਕੰਮ ਕਰਦੇ ਰਹੋ।
ਹਾਂਜੀ ਹਾਂਜੀ,
ਹਾਂਜੀ,
ਤੇ ਸਤਨਾਮ ਭਾਈ ਇਹ ਵੈੜ ਦਾ ਹੁਣ ਕੀ ਦੂਜਾ ਸੂਆ ਦੋਸਤੋ, ਦੂਜਾ ਸੂਆ ਦਿਨ ਵੀ ਕੋਈ ਦਿਹਾੜੀ ਡੰਗ ਲੈ ਕੇ ਜਾ ਸਕਦੀ ਆ, ਕੋਈ ਸਫ਼ਰ ਦੇ ਵਿੱਚ ਵੀਰ ਲੈ ਜਾਂਦਾ ਤੇ ਹੋ ਸਕਦਾ ਵੀ ਜਾਂਦਿਆਂ ਵੀ ਪਸ਼ੂ ਸੂਪੇ, ਠੀਕ ਆ ਜੀ।
ਇਹ ਵੀਰ ਜੀ ਦੂਜਾ ਸੂਆ ਜੀ। ਹਾਂਜੀ ਹਾਂਜੀ, ਕੱਢ ਜਾਊ ਤਾਂ ਢੇਡਾਂ ਕੱਢ ਜਾਊਗੀ।
ਤੇ ਜੇ ਬਿਲਕੁਲ ਜੀ ਧਰ ਗਈ ਦੋਸਤੋ ਤੇ 2 ਦਿਨ ਕੱਢ ਵੀ ਸਕਦੀ ਆ, ਅਦਰਵਾਈਜ਼ ਕੋਈ ਵੀਰ ਸੌਦਾ ਕਰੇ ਤੇ ਬਿਲਕੁਲ ਤੁਸੀਂ ਗੱਭਣ
ਐਨ ਤੋਰਾ
ਥੱਲੇ ਹੁਣੇ ਉਤਰੀ ਹੈ ਗੱਡੀ ਤੋਂ ਤੇ।
ਲੈ ਕੇ ਜਾ ਰਹੇ ਹੋ ਤੇ ਆਪਣਾ ਬਿਲਕੁਲ ਚੌਵੇਂ ਥਣ ਟਿੱਪ ਕੇ ਜਿਹੜੀ ਦੋਸਤੋ ਤਸੱਲੀ ਕਰ ਲਿਓ, ਠੀਕ ਆ।
ਬਣੂ ਬਣੂ ਬਹੁਤ ਜ਼ਿਆਦਾ ਚੰਗੀ, ਤੇ ਤੱਪਣ ਵੀ ਬਹੁਤ ਹੀ ਪੋਲੀ, ਸੀਲ ਬਹੁਤ ਆ। ਐਨ ਤੋਰ ਦੇ ਕਰ।
ਠੀਕ ਆ, ਠੀਕ ਆ। ਲਿਓ ਐਨ ਪਤਾ ਐਨ ਘੁਮਾ ਦਿਓ, ਠੀਕ ਆ। ਬਾਕੀ ਥਾਂ ਜਿਹੜਾ ਥਣ ਚੱਡਾ ਚੱਡਾ ਦੋਸਤੋ ਘੱਟ ਵਿਖਾਉਂਦੀ, ਬਾਕੀ ਹੈ ਪੂਰਾ ਬਣਿਆ ਵੇਖੋ, ਠੀਕ ਆ।
ਹਾਂਜੀ, ਚੱਡਾ ਦਾ ਲਾਲੜ ਭਰ ਜਾਣੇ ਆ ਜੀ, ਬਣੂ ਚੰਗੀ ਜਿੰਨੀ ਐ ਨਗਰ।
ਬਾਕੀ ਜੇ 2 ਦਿਨ ਵੀ ਕੱਢ ਗਈ ਤੇ ਮੈਨੂੰ ਤਾਂ ਘੰਟਿਆਂ ਦੇ ਹਿਸਾਬ ਨਾਲ ਪਸ਼ੂ ਬਣਦਾ ਜੇਕਰ ਵਹਿੜਾਂ ਦੀ ਗੱਲ ਕਰ ਲਈਏ।
ਹਾਂਜੀ, ਵੱਛੀ ਗੋਬ ਵਾਲੀ ਆ।
ਤੇ ਇੱਕ ਰੰਗ ਜਿਹੜਾ ਦੋਸਤੋ ਬਲੈਕ ਕਾਫੀ ਕਲਰ ਜਿਹਾ ਵਿੱਚ ਰੰਗ ਹੈਗਾ, ਠੀਕ ਆ। ਤੇ ਵੈੜ ਤਕਰੀਬਨ ਤੁਸੀਂ ਆ ਦੇਖ ਲਓ, ਮੁੱਠੀ ਥਣ ਆ, ਕੋਈ ਛੋਟਾ ਜਿਹਾ ਥਣ ਨਹੀਂਗਾ। ਤਸੱਲੀ ਨਾਲ ਮੇਰਾ ਵੀਰ ਇੱਕ ਵਾਰੀ ਜਿਹੜੀ ਆ ਵੀਡੀਓ ਨੂੰ ਜ਼ਰੂਰ ਐਂਡ ਤੱਕ ਦੇਖ ਲਿਆ ਕਰੋ, ਪੂਰੀ ਜਿਹੜੀ ਦੋਸਤੋ ਗੱਲਬਾਤ ਪਤਾ ਲੱਗ ਜੂ ਤੁਹਾਨੂੰ। ਤੇ ਬਾਈ ਪ੍ਰਤਾਪ ਆਪਣਾ ਸਤਨਾਮ ਵੀਰੇ, ਕਿੱਥੋਂ ਤੱਕ ਇਹਦਾ ਮੁੱਲ?
ਮੁੱਲ ਤੇ ਵੱਛੀ ਹੋਵੇ ਵੀਰ ਜੀ ਭਾਵੇਂ 40 45 ਹਜ਼ਾਰ ਦੀ ਵੇਚ ਲਈਏ।
ਹਾਂਜੀ।
ਆਪਾਂ 1000 ਛੱਡ ਦਾਂਗੇ 40 ਚੋਂ ਜੀ।
40 ਚੋਂ?
ਹਾਂਜੀ।
ਦੋ ਛੱਡ ਕੇ।
ਉਹ ਨਹੀਂ।
ਕੁਛ ਨਹੀਂ ਹੁੰਦਾ, ਜਾਣਦੇ ਤੂੰ ਹੋਰ ਹੀ ਰਾਤ ਚੱਲਣੇ ਆ।
39 ਘੱਟ ਕਿੰਨੇ, 37 ਦੀ ਹੁੰਦੀ ਹੈ?
37 ਦੀ, ਪਰ ਵੱਛੀ ਜ਼ਿਆਦੀ ਵੀਰ ਜੀ।
ਹੈ?
ਵੱਛੀ 40 ਤੋਂ ਬਾਹਰ ਵੇਚਣ ਵਾਲੀ ਜਦੋਂ ਹੁਣ।
ਉਹ ਜਾਣਦੇ ਜ਼ਿਆਦੀ ਆ।
ਅੱਛਾ, ਚਲ ਕੋਈ ਵੀਰ
ਇਹ ਮੋੜਾ ਪੁੱਛਦਾ ਪੁੱਛਦਾ ਨਹੀਂ ਉਦਾਂ ਨੱਪਿਆ।
ਪਤਲੀ ਕਮਾਈ ਚੱਲੂਗੀ ਸਤਨਾਮ ਤੇ ਅੱਜ, ਫਿਕਰ ਨਾ ਕਰ ਤੂੰ।
ਹੈ। ਲਓ ਵੀ 37,000 ਦੀ, 37,000 ਦੀ ਅੱਗੋਂ ਕੋਈ ਬਿਲਕੁਲ ਖਰੀਦਦਾਰ, ਅੱਗੇ ਕੋਈ ਵਪਾਰੀ ਵੀ ਲੈ ਜਾਊਗਾ, ਕੋਈ ਦੋ ਪੈਸੇ ਦੋਸਤੋ ਦੇ ਦੂਗੀ, ਠੀਕ ਆ।
ਹੈਂ, ਵੱਛੀ ਜ਼ਿਆਦੀ ਚੰਗੀ ਜੀ। ਵੀਰ ਜੀ ਵੱਛੀ ਜਦੋਂ ਸੂਪੀ ਨਾ ਵੱਛੀ, ਮੰਨ ਲਓ ਭਲਕ ਨੂੰ ਵੱਛੀ ਸੂ ਪੈਂਦੀ ਆ, ਵੱਛੀ 45,000 ਦੀ ਜਿਹਨੂੰ ਮਰਜ਼ੀ ਲਲਕਾਰ ਕੇ ਵੇਚ ਲਈ।
ਆ ਲਓ।
ਵਜਨ ਲੋਡ ਵਾਲੀ ਹੈ।
ਬਿਲਕੁਲ, ਚਲੋ ਕੋਈ ਅੱਗੇ ਦੋ ਪੈਸੇ ਕੱਢਣ ਵਾਲਾ ਵੀ ਲੈ ਜਾਊਗਾ, ਜੇ ਘਰੇ
ਹਾਂ,
ਕਾਰੀਗਰ ਵੀ ਕਰਕੇ 2 ਰੁਪਏ ਕੱਢ ਸਕਦਾ ਵਾ।
ਵਾਲਾ ਘਰ ਵਾਲਾ ਕੋਈ ਲੈ ਗਿਆ, ਚਲੋ ਉਹਨੂੰ ਹੋਰ ਸਵੱਲੀ ਮਿਲ ਜੂਗੀ, ਠੀਕ ਆ।
ਵਜਨ ਵੇਖੋ ਕਿੰਨਾ ਵਾ। ਹਾਂ
ਸੋਹਣੀ ਆ ਵਜਨ ਵੱਟੇ ਵਾਲੀ ਦੋਸਤੋ, ਵੇਲ ਬੂਲ ਸੋਹਣੀ ਆ,
ਹਾਂ,
ਆਉਂਦੀ ਨੂੰ ਤਲਿਆਰਾ ਵੀ ਨਹੀਂ ਬਦਲਿਆ ਗਿਆ।
ਕੱਦ ਕੁੱਦ ਵੀ ਚੰਗਾ। ਬਾਕੀ ਇੱਕ ਵਾਰੀ ਨੇੜੇ ਤੋਂ ਜ਼ਰੂਰ ਥਣ ਵੀ ਕੁਆਲਿਟੀ ਵੇਖ ਲਓ।
ਠੰਡੀ ਵੀ ਬੜੀ ਆ, ਇਦਾਂ ਹੀ ਥੱਲੇ ਬਹਿ ਜਾਓ ਭਾਵੇਂ।
ਹਾਂ। ਠੀਕ ਆ ਜੀ, ਠੀਕ ਆ ਜੀ। ਤਸੱਲੀ ਵਾਲੀ ਆ ਪੂਰੀ, ਜਿੰਨੇ ਵੀ ਆ ਥਣ ਭਾਂਡੇ ਦੀ ਪੂਰੀ ਤਸੱਲੀ ਵਾਲੀ ਆ, ਵੇਖੋ ਜੀ।
ਹਾਂ, ਇਹ ਨਹੀਂ ਤੇ ਡੰਗਰ ਆਉਂਦਾ ਜਾਂਦਾ ਤੇ ਐਂ ਤੜਫੀ ਜਾਂਦਾ, ਕੋਈ ਪਰਵਾਹ ਹੀ ਕੋਈ ਨਹੀਂ ਵੇਖੋ।
ਹਾਂ, ਬਿਲਕੁਲ ਬਿਲਕੁਲ।
ਹਾਂਜੀ
ਠੀਕ ਆ ਬਾਈ ਸਤਨਾਮ, ਇਹ ਪਸ਼ੂ ਸੀ ਆਪਣੇ ਕੋਲ ਪੰਜ।
ਹਾਂਜੀ, ਇਹ ਪੰਜ ਵੜਾ ਜੀ।
ਤੇ ਦੋਸਤੋ ਪੰਜ ਪਸ਼ੂ ਤੁਹਾਨੂੰ ਹੋਰ ਦਿਖਾ ਦਿੰਦੇ ਆ, ਜਿਨ੍ਹਾਂ ਦੇ ਵਿੱਚੋਂ ਦੋ ਤਿੰਨ ਮੱਝਾਂ ਨੇ ਤੇ ਦੋ ਵੈੜਾਂ ਹੋਰ ਹੈਗੀਆਂ ਨੇ, ਠੀਕ ਆ। ਤੇ ਨੰਬਰ ਇੱਕ ਵਾਰੀ ਬੋਲ ਦਿਓ ਬਾਈ ਸਤਨਾਮ।
ਨੰਬਰ ਆਪਣਾ ਵੀਰ ਜੀ 94655 59956, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ।
ਹਾਂਜੀ ਹਾਂਜੀ। ਠੀਕ ਹੈ ਜੀ।
ਮੇਨ ਨਿਸ਼ਾਨੀ ਆਪਣੀ ਗ੍ਰੈਂਡ ਕੈਰੋਂ ਦੀ ਜੀ।
ਬਿਲਕੁਲ।
ਹਾਂਜੀ।
ਸੋ ਦੋਸਤੋ ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।